ਭਾਰਤ ਦੇ ਵੱਲੋਂ ਪਾਕਿਸਤਾਨ ਦੇ ਅੱਤਵਾਦੀਆਂ ਦੇ ਖਿਲਾਫ Operation Sindoor ਚਲਾਇਆ ਗਿਆ ਅਤੇ ਜਿਸ ਦੇ ਵਿੱਚ ਭਾਰਤੀ ਏਅਰ ਫੋਰਸ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਜਾ ਕੇ ਆਤੰਕਵਾਦੀਆਂ ਦੇ ਵੱਖ-ਵੱਖ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿਚਕਾਰ ਜਿਹੜਾ ਮਾਹੌਲ ਆ ਉਹ ਪੂਰਾ ਤਣਾਅਪੂਰਨ ਬਣਿਆ ਹੋਇਆ। ਜਿਹੜੇ ਅਸਾਰ ਨੇ, ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਉਸ ਨੂੰ ਦੇਖਦੇ ਹੋਏ ਸਰਕਾਰ ਦੇ ਵੱਲੋਂ ਲਗਾਤਾਰ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ। ਜਿੱਥੇ ਬਾਰਡਰ ਏਰੀਆ ਦੇ ਸਕੂਲ ਕਾਲਜਾਂ ਨੂੰ ਬੰਦ ਕੀਤਾ ਗਿਆ, ਏਅਰਫੋਰਸ ਸਟੇਸ਼ਨਾਂ ਨੂੰ ਬੰਦ ਕੀਤਾ ਗਿਆ, ਉੱਥੇ ਹੀ ਹੁਣ ਤੁਹਾਨੂੰ ਦੱਸ ਦੇ ਕਿ ਕਰਤਾਰਪੁਰ ਸਾਹਿਬ ਕੌਰੀਡੋਰ ਵੀ ਬੰਦ ਕਰ ਦਿੱਤਾ ਗਿਆ। ਤੇ ਇਸ ਦੇ ਨਾਲ ਇੱਕ ਹੋਰ ਵੱਡੀ ਖਬਰ ਇਹ ਆ ਰਹੀ ਆ, ਜਿੱਥੇ ਕਰਤਾਰਪੁਰ ਸਾਹਿਬ ਕੌਰੀਡੋਰ ਨੂੰ ਅਣਮਿੱਥੇ ਸਮੇਂ ਦੇ ਲਈ ਬੰਦ ਕਰ ਦਿੱਤਾ ਗਿਆ, ਉੱਥੇ ਆਏ ਸ਼ਰਧਾਲੂਆਂ ਨੂੰ ਵਾਪਸ ਮੋੜ ਦਿੱਤਾ ਗਿਆ। ਅੱਜ ਬੁੱਧਵਾਰ ਨੂੰ ਜਿਹੜੀ ਜਾਣਕਾਰੀ ਦੇ ਅਨੁਸਾਰ ਰਜਿਸਟ੍ਰੇਸ਼ਨ ਹੋਈ ਸੀ ਕਰਤਾਰਪੁਰ ਸਾਹਿਬ ਕੌਰੀਡੋਰ ਦੇ ਵਿੱਚੋਂ, ਜਿਨ੍ਹਾਂ ਸ਼ਰਧਾਲੂਆਂ ਨੇ ਲੰਘ ਕੇ ਪਾਕਿਸਤਾਨ ਜਾਣਾ ਸੀ, ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨੇ ਸਨ, ਉਹਨਾਂ ਦੀ ਗਿਣਤੀ 490 ਦੇ ਕਰੀਬ ਦੱਸੀ ਜਾ ਰਹੀ ਹੈ। ਪਰ ਉਹਨਾਂ ਦੇ ਵਿੱਚੋਂ ਹੁਣ ਤੱਕ Dera Baba Nanak immigration check point ਦੇ ਉੱਤੇ ਸਿਰਫ 170 ਦੇ ਕਰੀਬ ਜਿਹੜੇ ਸ਼ਰਧਾਲੂ ਪਹੁੰਚੇ ਸੀ, ਜਿਨ੍ਹਾਂ ਨੂੰ ਉੱਥੋਂ ਵਾਪਸ ਭੇਜ ਦਿੱਤਾ ਗਿਆ। ਤਾਂ ਕਰਤਾਰਪੁਰ ਸਾਹਿਬ ਕੌਰੀਡੋਰ ਬੰਦ ਹੋਇਆ, ਉੱਥੇ ਹੀ ਨਾਲ ਇਹ ਵੀ ਖਬਰਾਂ ਆਈਆਂ ਰਹੀਆਂ ਨੇ ਕਿ ਪਾਕਿਸਤਾਨ ਦੇ ਵਿੱਚ ਪੁੰਛ ਗੁਰਦੁਆਰਾ ਸਾਹਿਬ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਟਾਰਗੇਟ ਕੀਤਾ ਗਿਆ। ਅਤੇ ਇਹ ਜਾਣਕਾਰੀ ਆ ਰਹੀ ਹੈ, ਖਬਰਾਂ ਤੇ ਕੁਝ ਤਸਵੀਰਾਂ ਸਾਡੇ ਤੱਕ ਪਹੁੰਚੀਆਂ, ਜਿਸ ਦੇ ਵਿੱਚ ਪਤਾ ਲੱਗਿਆ ਗਿਆ ਕਿ ਉੱਥੇ ਕੀਰਤਨ ਚੱਲ ਰਿਹਾ ਸੀ, ਗੁਰਬਾਣੀ ਦਾ ਸਮਾਗਮ ਚੱਲ ਰਿਹਾ ਸੀ, ਗੁਰਬਾਣੀ ਪ੍ਰਚਾਰ ਹੋ ਰਿਹਾ ਸੀਗਾ ਅਤੇ ਉਸ ਸਮੇਂ ਅਟੈਕ ਹੁੰਦਾਗਾ। ਤਾਂ ਇਸ ਦੇ ਨਾਲ ਕੁਝ ਸੋਰਸਸ ਤੋਂ ਇਹ ਵੀ ਖਬਰਾਂ ਹਨ ਕਿ ਕੁਝ ਜ਼ਖਮੀ ਵੀ ਉੱਥੇ ਹੋਏ ਨੇ। ਤੇ ਇਸ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਉਸ ਨੂੰ ਦੇਖ ਕੇ ਮਾਹੌਲ ਜ਼ਰੂਰ ਤਣਾਅਪੂਰਨ ਆ। ਤਾਂ ਕਰਤਾਰਪੁਰ ਸਾਹਿਬ ਕੌਰੀਡੋਰ ਹਾਲਾਂਕਿ ਉਸ ਸਮੇਂ ਬੰਦ ਨਹੀਂ ਕੀਤਾ ਗਿਆ, ਜਦੋਂ ਪਹਿਲਗਾਮ ਦੇ ਵਿੱਚ 22 ਅਪ੍ਰੈਲ ਨੂੰ ਇਹ ਘਟਨਾਕ੍ਰਮ ਵਾਪਰਦਾਗਾ, ਉਸ ਵਕਤ ਭਾਰਤ ਸਰਕਾਰ ਦੇ ਵੱਲੋਂ ਤਮਾਮ ਪਾਕਿਸਤਾਨੀਆਂ ਨੂੰ ਇਹ ਆਦੇਸ਼ ਹੋ ਗਏ ਸਨ ਕਿ ਤੁਸੀਂ ਆਪਣੇ ਵਤਨ ਵਾਪਸ ਪਰਤ ਜਾਓ। 48 ਘੰਟਿਆਂ ਦੇ ਵਿੱਚ ਵਿੱਚ ਤਾਂ ਭਾਰਤ ਛੱਡਣ ਦੇ ਹੁਕਮ ਜਾਰੀ ਹੋਏ ਸਨ, ਜਿਸ ਤੋਂ ਬਾਅਦ ਜਿਹੜੀਆਂ ਸਰਹੱਦਾਂ ਸੀ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਸੀ। ਅਟਾਰੀ ਸਰਹੱਦ ਨੂੰ ਜਿੱਥੋਂ ਲੈਣ ਦੇਣ ਹੁੰਦਾ ਸੀਗਾ, ਉਹ ਵੀ ਜਿਹੜੇ ਵਪਾਰ ਦਾ ਰਸਤਾ ਉਹ ਵੀ ਬੰਦ ਕਰ ਦਿੱਤਾ ਗਿਆ ਸੀ। ਗੁਜਰਾਤ ਦੀਆਂ ਬੰਦਰਗਾਹਾਂ ਜਾਂ ਹੋਰ ਜਿੰਨੀਆਂ ਵੀ ਪਾਕਿਸਤਾਨ ਦੇ ਨਾਲ ਪੰਜਾਬ, ਜੰਮੂ ਕਸ਼ਮੀਰ, ਰਾਜਸਥਾਨ ਅਤੇ ਗੁਜਰਾਤ, ਇਹ ਤਿੰਨੇ ਸਰਹੱਦਾਂ ਲੱਗਦੀਆਂ ਨੇ ਤੇ ਤਿੰਨੇ ਸਰਹੱਦਾਂ ਨੂੰ ਬੰਦ ਕਰ ਦਿੱਤਾ ਗਿਆ ਸੀ। ਪਰ ਵੱਡੀ ਗੱਲ ਇਹ ਰਹੀ ਸੀ ਕਿ ਉਸ ਸਮੇਂ ਕਰਤਾਰਪੁਰ ਸਾਹਿਬ ਕੌਰੀਡੋਰ ਨੂੰ ਬੰਦ ਨਹੀਂ ਕੀਤਾ ਗਿਆ ਸੀਗਾ, ਉਹ ਰਸਤਾ ਉਵੇਂ ਹੀ ਖੁੱਲਿਆ ਹੋਇਆ ਸੀ, ਸ਼ਰਧਾਲੂ ਜਾ ਰਹੇ ਸੀ। ਪਰ ਫਰਕ ਜ਼ਰੂਰ ਪਿਆ ਸੀਗਾ। ਇਹ ਦੱਸਿਆ ਜਾ ਰਿਹਾ ਕਿ ਪਹਿਲਗਾਮ ਅਟੈਕ ਤੋਂ ਬਾਅਦ ਸ਼ਰਧਾਲੂਆਂ ਦੀ ਗਿਣਤੀ ਜ਼ਰੂਰ ਘਟੀ ਸੀ ਪਹਿਲਾਂ ਦੇ ਮੁਕਾਬਲੇ ਦੇ ਵਿੱਚ, ਜਿੱਥੇ ਪਹਿਲਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਹਰ ਰੋਜ਼ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਜਾਂਦੀਆਂ ਸਨ, ਪਰ ਇਸ ਘਟਨਾ ਕਰਨ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਅੰਦਰ ਡਰ ਤੇ ਸਹਿਮ ਦਾ ਮਾਹੌਲ ਪੈਦਾ ਹੋਇਆ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਸਨ। ਉਧਰ ਭਾਰਤੀ ਨਾਗਰਿਕਾਂ ਨੂੰ ਵਾਪਸ ਹੁਕਮ ਹੋ ਗਏ ਸਨ ਪਾਕਿਸਤਾਨ ਦੇ ਵੱਲੋਂ, ਇੱਧਰ ਭਾਰਤ ਦੇ ਵੱਲੋਂ ਪਾਕਿਸਤਾਨੀ ਨਾਗਰਿਕਾਂ ਨੂੰ ਜਿਹੜੇ ਵੀਜ਼ਾ ਲੈ ਕੇ ਭਾਰਤ ਆਏ ਸਨ, ਉਹਨਾਂ ਨੂੰ 48 ਘੰਟਿਆਂ ਦੇ ਵਿੱਚ ਦੇਸ਼ ਛੱਡਣ ਦੇ ਹੁਕਮ ਕਰ ਦਿੱਤੇ ਸਨ। ਤਾਂ ਹੁਣ ਕਰਤਾਰਪੁਰ ਸਾਹਿਬ ਕੌਰੀਡੋਰ ਦਾ ਲਾਂਘਾ ਵੀ ਬੰਦ ਕਰ ਦਿੱਤਾ ਗਿਆ। ਉਧਰ ਪਾਕਿਸਤਾਨ ਦੇ ਅੰਦਰ ਪੁੰਛ ਗੁਰਦੁਆਰਾ ਸਾਹਿਬ ਨੂੰ ਟਾਰਗੇਟ ਕੀਤਾ ਗਿਆ, ਜਿੱਥੇ ਕੀਰਤਨ ਕਰ ਰਹੇ ਰਾਗੀ ਸਿੰਘਾਂ ਦੇ ਉੱਤੇ ਉਸ ਵਕਤ ਹਮਲਾ ਹੋਇਆਗਾ। ਤੇ ਇਹ ਤਸਵੀਰਾਂ ਤੇ ਖਬਰ ਪਾਕਿਸਤਾਨ ਦੇ ਮੀਡੀਆ ਸੋਰਸਸ ਤੇ ਸਾਡੇ ਵੱਖ-ਵੱਖ ਸੋਰਸਸ ਦੇ ਮੁਕਾਬਲੇ ਸਾਹਮਣੇ ਆ ਰਹੀ ਹੈ। ਫਿਲਹਾਲ ਜਿਹੜੀਆਂ ਖਬਰਾਂ ਨੇ ਉਹਨਾਂ ਦੇ ਅਨੁਸਾਰ ਇਹ ਦੱਸਿਆ ਗਿਆ ਕਿ ਕਰਤਾਰਪੁਰ ਸਾਹਿਬ ਦਾ ਜਿਹੜਾ ਕੋਰੀਡੋਰ ਆ ਉਹ ਅਣਮਿੱਥੇ ਸਮੇਂ ਲਈ, ਅਣਮਿੱਥੇ ਸਮੇਂ ਦਾ ਮਤਲਬ ਇਹ ਹੁੰਦਾ ਕਿ ਜਦੋਂ ਤੱਕ ਅਗਲੇ ਹੁਕਮ ਜਾਰੀ ਨਹੀਂ ਹੁੰਦੇ, ਅਗਲੇ ਹੁਕਮ ਜਦੋਂ ਤੱਕ ਜਾਰੀ ਨਹੀਂ ਹੁੰਦੇ ਉਸ ਸਮੇਂ ਤੱਕ ਜਿਹੜਾ ਇਹ ਕੋਰੀਡੋਰ ਬੰਦ ਰਹੇਗਾ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਕੋਰੀਡੋਰ 9 ਨਵੰਬਰ 2019 ਨੂੰ ਸ਼ੁਰੂ ਹੋਇਆ ਸੀਗਾ। ਲੱਖਾਂ ਹੀ ਅਰਦਾਸਾਂ ਤੋਂ ਬਾਅਦ ਜਿਹੜੀ ਇਹ ਸਾਨੂੰ ਦਰਸ਼ਨ ਦਿਦਾਰੇ ਬਖਸ਼ੇ ਗਏ। ਅਸੀਂ ਹਰ ਰੋਜ਼ ਜਦੋਂ ਸਵੇਰੇ ਉੱਠ ਕੇ ਜਦੋਂ ਇੱਕ ਸਿੱਖ ਅਰਦਾਸ ਕਰਦਾ ਗਾ ਤਾਂ ਉਸ ਦੇ ਵਿੱਚ ਇਹ ਦਰਸ਼ਨ ਦਿਦਾਰੇ ਬਖਸ਼ੇ ਦੀ ਜਿਹੜੀ ਅਰਦਾਸ ਕੀਤੀ ਜਾਂਦੀ ਹੈ ਕਿ ਸਾਨੂੰ ਉਹਨਾਂ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਬਖਸ਼ੇ ਜਾਣ ਜਿਨ੍ਹਾਂ ਨੂੰ ਸਦਾ ਦੇ ਲਈ ਸਾਥੋਂ ਵਿਛੋੜਿਆ ਗਿਆ। 1947 ਦੀ ਵੰਡ ਦੇ ਵੇਲੇ ਜਦੋਂ ਨਨਕਾਣਾ ਸਾਹਿਬ ਅਤੇ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਰਹਿ ਜਾਂਦੇ ਨੇ, ਉਦੋਂ ਤੋਂ ਹੀ ਸਿੱਖ ਇਸ ਥਾਵਾਂ ਦੇ ਦਰਸ਼ਨਾਂ ਦੀ ਮੰਗ ਕਰ ਰਹੇ ਸੀ ਤੇ ਅੱਜ 2019 ਤੋਂ ਬਾਅਦ ਇਹ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬੰਦ ਹੋ ਚੁੱਕਿਆ ਹੈਗਾ। ਹਾਲਾਂਕਿ ਇਹ ਕਦੋਂ ਤੱਕ ਬੰਦ ਰਹਿੰਦਾ ਇਸ ਦੇ ਬਾਰੇ ਹਾਲੇ ਕੁਝ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਜੋ ਪ੍ਰਸ਼ਾਸਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਉਸ ਦੇ ਵਿੱਚ ਲੋਕਾਂ ਨੂੰ ਇਹੀ ਦੱਸਿਆ ਜਾ ਰਿਹਾ ਕਿ ਅਗਲੇ ਹੁਕਮਾਂ ਤੱਕ, ਜਦੋਂ ਤੱਕ ਅਗਲੇ ਹੁਕਮ ਨਹੀਂ ਆਉਂਦੇ। ਹਾਲਾਂਕਿ ਜੇਕਰ ਬਾਕੀ ਥਾਵਾਂ ਦੀ ਗੱਲ ਕੀਤੀ ਜਾਵੇ, ਸਕੂਲਾਂ ਦੀ ਗੱਲ ਕੀਤੀ ਜਾਵੇ ਜਾਂ ਹੋਰ ਏਅਰਪੋਰਟ ਸਟੇਸ਼ਨਾਂ ਦੀ ਗੱਲ ਕੀਤੀ ਜਾਵੇ ਜਾਂ ਹਵਾਈ ਅੱਡਿਆਂ ਦੀ ਗੱਲ ਕੀਤੀ ਜਾਵੇ, ਤਾਂ ਉੱਥੇ ਏਅਰਪੋਰਟਾਂ ਦੇ ਉੱਤੇ ਜਿਹੜੀ 10 ਮਈ ਤੱਕ ਡੇਟ ਦਿੱਤੀ ਗਈ ਹੈ ਕਿ 10 ਮਈ ਤੱਕ ਇਹ ਬੰਦ ਰਹਿਣਗੇ। ਪਰ ਕਰਤਾਰਪੁਰ ਸਾਹਿਬ ਕੌਰੀਡੋਰ ਕਦੋਂ ਤੱਕ ਬੰਦ ਰਹੇਗਾ? ਜਦੋਂ ਤੱਕ ਇਹ ਹਾਲਾਤ ਸੁਧਰਦੇ ਨਹੀਂ ਜਾਂ ਫਿਰ ਅਗਲੇ ਦੇਸ਼ਾਂ ਦੇ ਵਿੱਚ ਸਾਨੂੰ ਪਤਾ ਲੱਗ ਸਕਦਾ ਕਿ ਕਿੰਨੀ ਤਰੀਕ ਤੱਕ, ਕਦੋਂ ਤੱਕ ਇਹ ਬੰਦ ਰਹੇਗਾ। ਹਾਲਾਂਕਿ ਇਸ ਸਾਰੇ ਘਟਨਾਕ੍ਰਮ ਦੇ ਉੱਤੇ ਆਲ ਓਵਰ ਦੁਨੀਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵਰਲਡ ਵਾਈਡ ਦੇ ਜਿਹੜੇ ਵੱਡੇ ਮੁਲਕ ਨੇ, ਅਮਰੀਕਾ, ਚਾਈਨਾ ਹੋਵੇ, ਉਹਨਾਂ ਦੀਆਂ ਵੀ ਪ੍ਰਤੀਕਰਮ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਉਹਨਾਂ ਦੇ ਵੀ ਵੱਖ-ਵੱਖ ਨਜ਼ਰਾਂ ਟਿਕੀਆਂ ਹੋਈਆਂ ਨੇ। ਦੁਨੀਆ ਦੇ ਵਿੱਚ ਬੈਠੇ ਵਸਦੇ ਪੰਜਾਬੀ ਅਤੇ ਸਿੱਖ ਤੇ ਭਾਰਤੀਆਂ ਦੀਆਂ ਅੱਜ ਇਹੀ ਅਰਦਾਸਾਂ ਹੋ ਰਹੀਆਂ ਨੇ ਕਿ ਇਹ ਜੋ ਵੀ ਮਾਹੌਲ ਬਣਿਆ ਹੋਇਆ ਇਹ ਸ਼ਾਂਤੀਪੂਰਵਕ ਠੀਕ ਹੋ ਜਾਵੇ। ਜੰਗ ਕੋਈ ਵੀ ਨਹੀਂ ਚਾਹੁੰਦਾਗਾ, ਕਿਉਂਕਿ ਜੰਗ ਦੇ ਜਿਹੜੇ ਅਸਾਰ ਹੁੰਦੇ ਨੇ, ਨਤੀਜੇ ਹੁੰਦੇ ਨੇ, ਬਹੁਤ ਭਿਆਨਕ ਹੁੰਦੇ ਨੇ, ਖਤਰਨਾਕ ਹੁੰਦੇ ਨੇ, ਚਾਹੇ ਉਹ ਭਾਰਤ ਹੋਵੇ ਜਾਂ ਪਾਕਿਸਤਾਨ ਹੋਵੇ, ਦੋਨਾਂ ਦੇ ਲਈ ਨੁਕਸਾਨਦਾਇਕ ਹੈ। ਤਾਂ ਹਰ ਕੋਈ ਅੱਜ ਇਹੀ ਅਰਦਾਸ ਕਰ ਰਿਹਾ ਕਿ ਮਾਮਲਾ ਇਸੇ ਤਰ੍ਹਾਂ ਸ਼ਾਂਤੀਪੂਰਵਕ ਨਿਪਟ ਜਾਵੇ। ਹਾਲਾਂਕਿ ਜੋ ਪਹਿਲਗਾਮ ਦੇ ਅੰਦਰ ਘਟਨਾਕ੍ਰਮ ਹੋਇਆ ਬਹੁਤ ਨਿੰਦਣਯੋਗ ਸੀ, ਬਹੁਤ ਸ਼ਰਮਨਾਕ ਸੀ, ਤਾਂ ਉਸ ਦੀ ਜਵਾਬੀ ਕਾਰਵਾਈ ਜ਼ਰੂਰ ਭਾਰਤ ਦੇ ਵੱਲੋਂ ਕੀਤੀ ਗਈ ਹੈ। ਇਸੇ ਕਰਕੇ ਇਸ ਆਪਰੇਸ਼ਨ ਦਾ ਨਾਮ ਸਿੰਦੂਰ ਵੀ ਰੱਖਿਆ ਗਿਆ, ਕਿਉਂਕਿ ਉਹਨਾਂ ਆਤੰਕਵਾਦੀਆਂ ਦੇ ਵੱਲੋਂ ਉਹਨਾਂ ਭੈਣਾਂ ਦੇ ਸੰਧੂਰਾਂ ਨੂੰ ਮਿਟਾਇਆ ਗਿਆ, ਉਹਨਾਂ ਦੇ ਪਤੀਆਂ ਦਾ ਉਹਨਾਂ ਦੀਆਂ ਅੱਖਾਂ ਸਾਹਮਣੇ ਹੀ ਕਤਲ ਕੀਤਾ ਗਿਆ, ਗੋਲੀਆਂ ਮਾਰੀਆਂ ਗਈਆਂ ਉਹਨਾਂ ਨੂੰ ਧਰਮ ਤੇ ਜਾਤ ਪੁੱਛ ਕੇ। ਇਹ ਬਹੁਤ ਹੀ ਸ਼ਰਮਨਾਕ ਘਟਨਾ ਸੀਗੀ ਜਿਸ ਦੀ ਪੂਰੀ ਦੁਨੀਆ ਦੇ ਵਿੱਚ ਨਿੰਦਿਆ ਹੋਈ। ਉਸ ਤੋਂ ਬਾਅਦ ਤਕਰੀਬਨ ਇਹ 13-14 ਦਿਨਾਂ ਬਾਅਦ ਭਾਰਤ ਸਰਕਾਰ ਦੇ ਵੱਲੋਂ, ਭਾਰਤੀ ਫੋਰਸਸ ਦੇ ਵੱਲੋਂ, ਆਰਮੀ ਤੇ ਵੱਖ-ਵੱਖ ਫੋਰਸਾਂ, ਤਿੰਨੇ ਫੋਰਸਾਂ ਦੇ ਵੱਲੋਂ ਇਹ ਮਿਲ ਕੇ ਆਪਰੇਸ਼ਨ ਕੀਤਾ ਗਿਆ ਤੇ ਮਹਿਜ 9 ਮਿੰਟਾਂ ਦੇ ਅੰਦਰ ਅੰਦਰ ਭਾਰਤੀ ਹਵਾਈ ਸੈਨਾ ਨੇ 9 ਮਿੰਟਾਂ ਦੇ ਵਿੱਚ 9 ਟਿਕਾਣਿਆਂ ਦੇ ਉੱਤੇ ਜਾ ਕੇ ਜਿਹੜੀ ਇਹ ਅਟੈਕ ਕੀਤਾ। 9 ਤੋਂ 11 ਮਿੰਟ ਜਿਹੜੇ ਇਸ ਪੂਰੇ ਆਪਰੇਸ਼ਨ ਨੂੰ ਲੱਗੇ। ਤਾਂ ਉਸ ਪੂਰੇ ਘਟਨਾਕ੍ਰਮ ਤੋਂ ਬਾਅਦ ਹੁਣ ਕਰਤਾਰਪੁਰ ਸਾਹਿਬ ਦਾ ਕੌਰੀਡੋਰ ਬੰਦ ਕਰ ਦਿੱਤਾ ਗਿਆ। ਇਸ ਕਰਕੇ ਵੀ ਹੋਇਆ ਕਿਉਂਕਿ ਪਾਕਿਸਤਾਨ ਦੇ ਪੁੰਛ ਗੁਰੂ ਘਰ ਦੇ ਉੱਤੇ ਹਮਲਾ ਹੋ ਚੁੱਕਿਆ ਗਿਆ, ਉਸ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਜਿਸ ਤੋਂ ਬਾਅਦ ਮਾਹੌਲ ਨੂੰ ਦੇਖਦੇ ਹੋਏ ਭਾਰਤ ਸਰਕਾਰ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਪਾਕਿਸਤਾਨ ਦੇ ਜੋ ਲਾਂਘਾ, ਕਰਤਾਰਪੁਰ ਸਾਹਿਬ ਕੌਰੀਡੋਰ ਦਾ ਲਾਂਘਾ, ਜੋ ਸ਼ਰਧਾਲੂ ਉੱਧਰ ਜਾਂਦੇ ਨੇ ਤਾਂ ਸਾਡੇ ਲੋਕ ਜੇਕਰ ਉੱਧਰ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਕੋਈ ਮਿਸ ਹੈਪਨਿੰਗ, ਕੋਈ ਦੁਰਘਟਨਾ ਨਾ ਵਾਪਰ ਜਾਵੇ, ਉਸ ਨੂੰ ਦੇਖਦੇ ਹੋਏ ਇਹ ਕਰਤਾਰਪੁਰ ਸਾਹਿਬ ਦਾ ਕੌਰੀਡੋਰ ਅਣਮਿੱਥੇ ਸਮੇਂ ਲਈ ਬੰਦ ਕਰ ਦਿੱਤਾ ਗਿਆ।